ਸਵਾਗਤ ਹੈ ਤੁਹਾਡਾ, ਮੈਂ ਹਾਂ ਖੁਸ਼ਹਾਲ ਲਾਲੀ। ਅੱਜ ਭਾਰਤ ਦੀ ਪੱਤਰਕਾਰੀ ਦੇ ਇੱਕ ਯੁੱਗ ਦਾ ਅੰਤ ਹੋ ਗਿਆ। ਜੀ ਹਾਂ, ਬੀਬੀਸੀ ਦੇ ਸਾਬਕਾ ਪੱਤਰਕਾਰ ਮਾਰਕ ਟਲੀ ਦਾ ਦੇਹਾਂਤ ਹੋ ਗਿਆ। ਮਾਰਕ ਟਲੀ ਨੂੰ ਇੱਕ ਪੱਤਰਕਾਰੀ ਦੇ ਵਿੱਚ ਆਦਰਸ਼ ਦੇ ਤੌਰ ਤੇ ਦੇਖਿਆ ਜਾਂਦਾ ਸੀ। ਉਹਨਾਂ ਨੇ ਪੰਜਾਬ ਦੇ ਵਿੱਚ 1984 ਚ ਆਪਰੇਸ਼ਨ ਬਲੂ ਸਟਾਰ ਤੋਂ ਲੈ ਕੇ ਇੰਦਰਾ ਗਾਂਧੀ ਦੇ ਕਤਲ ਤੱਕ, ਐਮਰਜੈਂਸੀ, ਅਯੁੱਧਿਆ ਦੇ ਵਿੱਚ ਮਸਜਿਦ ਢਾਏ ਜਾਣ ਔਰ ਪਾਕਿਸਤਾਨ ਦੇ ਵਿੱਚ ਸਾਬਕਾ ਪ੍ਰਧਾਨ ਮੰਤਰੀ ਜ਼ੁਲਫਕਾਰ ਅਲੀ ਭੁੱਟੋ ਨੂੰ ਫਾਂਸੀ ਦੇਣ ਵਰਗੀਆਂ ਅਸਾਈਨਮੈਂਟਾਂ ਕੀਤੀਆਂ ਸਨ। ਮਾਰਕ ਟਲੀ ਦਾ ਜਨਮ ਕਲਕੱਤਾ ਦੇ ਟਾਲੀਗੰਜ 'ਚ ਹੋਇਆ ਸੀ। ਉਹਨਾਂ ਦੇ ਪਿਤਾ ਉੱਥੇ ਇੱਕ ਕੰਪਨੀ ਗਲੈਡਰ ਰਾਬਰਟਸ ਨਾਮ ਨਾਲ ਪਾਰਟਨਰ ਸਨ। ਇਹ ਕੰਪਨੀ ਉਦੋਂ ਬਹੁਤ ਵੱਡੀ ਹੁੰਦੀ ਸੀ ਅਤੇ ਇਸ ਦੇ ਕਬਜ਼ੇ ਵਿੱਚ ਕੋਲੇ ਦੀਆਂ ਖਾਣਾਂ, ਰੇਲਵੇ ਅਤੇ ਬੀਮਾ ਕੰਪਨੀਆਂ ਸ਼ਾਮਲ ਸਨ। ਇੱਕ ਇੰਟਰਵਿਊ ਵਿੱਚ ਮਾਰਕ ਟਲੀ ਨੇ ਦੱਸਿਆ ਸੀ ਕਿ ਉਹਨਾਂ ਦਾ ਬਚਪਨ ਕਲਕੱਤਾ ਵਿੱਚ ਬੀਤਿਆ। ਉਹ ਭਾਰਤੀ ਬੱਚਿਆਂ ਨਾਲ ਨਹੀਂ ਖੇਡਦੇ ਸਨ, ਸਕੂਲ ਵਿੱਚ ਅੰਗਰੇਜ਼ ਬੱਚਿਆਂ ਨਾਲ ਹੀ ਪੜ੍ਹਦੇ ਸਨ। ਇੱਥੋਂ ਤੱਕ ਕਿ ਜਦੋਂ ਉਹਨਾਂ ਥੋੜ੍ਹੀ ਹਿੰਦੀ ਲਿਖਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਦੇ ਮਾਪਿਆਂ ਨੇ ਉਹਨਾਂ ਦੇ ਮਗਰ 24 ਘੰਟੇ ਲਈ ਇੱਕ ਆਇਆ ਲਗਾ ਦਿੱਤੀ ਤਾਂ ਕਿ ਉਹ ਹਿੰਦੀ ਜ਼ੁਬਾਨ ਨਾ ਸਿੱਖ ਸਕਣ। ਉਹਨਾਂ ਨੂੰ ਕਿਹਾ ਜਾਂਦਾ ਸੀ ਕਿ ਉਹ ਖਾਨਸਾਮਿਆਂ ਤੇ ਦੂਜੇ ਨੌਕਰਾਂ ਦੇ ਜ਼ਿਆਦਾ ਨੇੜੇ ਨਾ ਜਾਣ। ਕਈ ਵਾਰ ਉਹਨਾਂ ਦੇ ਮਾਤਾ-ਪਿਤਾ ਦੇ ਡਰਾਈਵਰ ਨਾਲ ਉਹਨਾਂ ਨੇ ਹਿੰਦੀ ਵਿੱਚ ਗਣਿਤ ਸਿੱਖਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਦੀ ਆਇਆ ਨੇ ਉਸ ਦੇ ਥੱਪੜ ਮਾਰਿਆ ਅਤੇ ਕਿਹਾ ਕਿ ਇਹ ਤੁਹਾਡੀ ਜ਼ੁਬਾਨ ਨਹੀਂ। ਤਾਂ ਬਚਪਨ ਵਿੱਚ ਮਾਰਕ ਟਲੀ ਨੂੰ ਹਿੰਦੀ ਜਾਂ ਬੰਗਾਲੀ ਸਿੱਖਣ ਦਾ ਮੌਕਾ ਨਹੀਂ ਮਿਲਿਆ। ਦਾਰਜੀਲਿੰਗ ਵਿੱਚ 5 ਸਾਲ ਪੜ੍ਹਨ ਤੋਂ ਬਾਅਦ ਮਾਰਕ ਟਲੀ ਇੰਗਲੈਂਡ ਚਲੇ ਗਏ ਅਤੇ ਉੱਥੇ ਇੱਕ ਪਬਲਿਕ ਸਕੂਲ ਵਿੱਚ ਪੜ੍ਹੇ। ਉਹਨਾਂ ਫੌਜ ਵਿੱਚ ਕੁਝ ਸਮਾਂ ਨੌਕਰੀ ਵੀ ਕੀਤੀ, ਪਰ ਬਾਅਦ ਵਿੱਚ ਉਹ ਉਚੇਰੀ ਪੜ੍ਹਾਈ ਲਈ ਕੈਂਬਰਿਜ ਯੂਨੀਵਰਸਿਟੀ ਗਏ। ਉਹਨਾਂ ਨੇ ਇਤਿਹਾਸ ਅਤੇ ਧਾਰਮਿਕ ਵਿਸ਼ਿਆਂ ਦੀ ਪੜ੍ਹਾਈ ਕੀਤੀ ਅਤੇ ਇੱਕ ਵਾਰ ਪਾਦਰੀ ਬਣਨ ਬਾਰੇ ਵੀ ਸੋਚਿਆ, ਪਰ ਉਹਨਾਂ ਦੀ ਪੜ੍ਹਾਈ ਅਧੂਰੀ ਹੀ ਰਹਿ ਗਈ। ਇਸ ਦੌਰਾਨ ਉਹਨਾਂ ਬੀਬੀਸੀ ਦੇ ਪਰਸੋਨਲ ਵਿਭਾਗ ਵਿੱਚ ਨੌਕਰੀ ਕੀਤੀ। ਉਹਨਾਂ ਨੂੰ ਭਾਰਤ ਮੁੜ ਆਉਣ ਦਾ ਮੌਕਾ ਇਸ ਆਧਾਰ ਤੇ ਮਿਲ ਗਿਆ ਕਿਉਂਕਿ ਉਹ 9 ਸਾਲ ਭਾਰਤ ਵਿੱਚ ਰਹੇ ਸਨ, ਪਰ ਉਹ ਪੱਤਰਕਾਰ ਵਜੋਂ ਨਹੀਂ ਬਲਕਿ ਪ੍ਰਬੰਧਕੀ ਟੀਮ ਦੇ ਮੈਂਬਰ ਵਜੋਂ ਭਾਰਤ ਆਏ ਸਨ। ਇੱਥੇ ਪ੍ਰਬੰਧਕੀ ਕੰਮ ਵਿੱਚ ਵਿਹਲ ਮਿਲਣ ਕਾਰਨ ਉਹਨਾਂ ਟੀਵੀ ਟੀਮ ਨਾਲ ਕੰਮ ਕਰਨਾ ਸ਼ੁਰੂ ਕਰ ਦਿੱਤਾ ਅਤੇ ਬਾਬੂ ਤੋਂ ਪੱਤਰਕਾਰ ਬਣ ਗਏ। ਉਹਨਾਂ ਨੇ ਹਿੰਦੀ ਦੀ ਰਸਮੀ ਪੜ੍ਹਾਈ ਨਹੀਂ ਕੀਤੀ, ਉਹ ਅਖਬਾਰਾਂ ਵਿੱਚ ਪੜ੍ਹ ਕੇ ਹੀ ਹਿੰਦੀ ਸਿੱਖੇ ਸਨ। ਮਾਰਕ ਟਲੀ ਨੇ ਐਮਰਜੈਂਸੀ ਤੋਂ ਲੈ ਕੇ ਆਪਰੇਸ਼ਨ ਬਲੂ ਸਟਾਰ ਤੱਕ ਇੰਦਰਾ ਗਾਂਧੀ ਨੂੰ ਮਿਲਦੇ ਰਹੇ, ਉਹਨਾਂ ਦੀਆਂ ਇੰਟਰਵਿਊਜ਼ ਕਰਦੇ ਰਹੇ, ਪਰ ਇੰਦਰਾ ਗਾਂਧੀ ਨੇ ਬੀਬੀਸੀ ਉੱਤੇ ਅਫਵਾਹਾਂ ਫੈਲਾਉਣ ਦੇ ਇਲਜ਼ਾਮ ਵੀ ਲਾਏ ਸਨ। ਇੱਕ ਵਾਰ ਉਹਨਾਂ ਦੇ ਸੂਚਨਾ ਸਕੱਤਰ ਨੇ ਮਾਰਕ ਟਲੀ ਨੂੰ ਬੁਲਾ ਕੇ ਪੁੱਛਿਆ ਕਿ ਉਹ ਅੰਦਰ ਦੀਆਂ ਖਬਰਾਂ ਕਿੱਥੋਂ ਹਾਸਲ ਕਰਦੇ ਹਨ, ਤਾਂ ਮਾਰਕ ਟਲੀ ਨੇ ਜਵਾਬ ਦਿੱਤਾ ਕਿ ਉਹਨਾਂ ਕੋਲ ਪੱਤਰਕਾਰ ਵੀ ਹਨ ਅਤੇ ਉਹ ਆਲ ਇੰਡੀਆ ਰੇਡੀਓ ਵੀ ਸੁਣਦੇ ਹਨ।
ਪਰ ਇੰਦਰਾ ਗਾਂਧੀ ਦੇ ਸੂਚਨਾ ਸਕੱਤਰ ਵਿਦਿਆ ਚਰਨ ਸ਼ੁਕਲਾ ਨੇ ਕਿਹਾ ਕਿ ਤੁਸੀਂ ਜਾਸੂਸੀ ਕਰਦੇ ਹੋ। ਭਾਵੇਂ ਮਾਰਕ ਟਲੀ ਨੇ ਭਾਰਤ ਵਿੱਚ ਐਮਰਜੈਂਸੀ, ਦਰਬਾਰ ਸਾਹਿਬ ਉੱਤੇ ਫੌਜੀ ਹਮਲੇ, ਅਯੁੱਧਿਆ ਵਿੱਚ ਮਸਜਿਦ ਢਾਹੇ ਜਾਣ, ਸਿੱਖ ਵਿਰੋਧੀ ਕਤਲੇਆਮ ਸਣੇ ਦੱਖਣੀ ਏਸ਼ੀਆ ਵਿੱਚ ਵੱਡੀਆਂ-ਵੱਡੀਆਂ ਘਟਨਾਵਾਂ ਨੂੰ ਕਵਰ ਕੀਤਾ, ਪਰ ਪਾਕਿਸਤਾਨ ਦੇ ਸਾਬਕਾ ਪ੍ਰਧਾਨ ਮੰਤਰੀ ਜ਼ੁਲਫਕਾਰ ਅਲੀ ਭੁੱਟੋ ਨੂੰ ਫਾਂਸੀ ਲਾਏ ਜਾਣ ਦੀ ਘਟਨਾ ਨੂੰ ਉਹ ਸਭ ਤੋਂ ਔਖੀ ਅਸਾਈਨਮੈਂਟ ਦੱਸਦੇ ਹਨ। ਉਹਨਾਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਵੀ ਇੰਟਰਵਿਊ ਕੀਤੀ ਅਤੇ ਉਹਨਾਂ ਦੀ ਆਪਰੇਸ਼ਨ ਬਲੂ ਸਟਾਰ ਵਿੱਚ ਕੀਤੀ ਗਈ ਪੱਤਰਕਾਰਤਾ ਨੂੰ ਲੋਕ ਅੱਜ ਵੀ ਯਾਦ ਕਰਦੇ ਹਨ। ਇੰਦਰਾ ਗਾਂਧੀ ਦੀ ਸਿਆਸਤ ਅਤੇ ਆਪਰੇਸ਼ਨ ਬਲੂ ਸਟਾਰ ਉੱਤੇ ਮਾਰਕ ਟਲੀ ਅਤੇ ਸਤੀਸ਼ ਜੈਕਬ ਵੱਲੋਂ ਲਿਖੀ ਕਿਤਾਬ The Last Battle of Indira Gandhi ਨੂੰ ਇਸ ਦੌਰ ਦੀ ਭਰੋਸੇਮੰਦ ਜਾਣਕਾਰੀ ਦਾ ਸਰੋਤ ਮੰਨਿਆ ਜਾਂਦਾ ਹੈ। ਪੱਤਰਕਾਰੀ ਵਿੱਚ ਪਾਏ ਗਏ ਯੋਗਦਾਨ ਲਈ ਮਾਰਕ ਟਲੀ ਨੂੰ ਨਾਈਟਹੁੱਡ ਅਤੇ ਪਦਮ ਸ਼੍ਰੀ ਵਰਗੇ ਸਨਮਾਨ ਮਿਲੇ ਸਨ। ਸੋ ਇੱਕ ਯੁੱਗ ਦਾ ਅੰਤ ਅੱਜ ਹੋ ਗਿਆ ਔਰ ਮਾਰਕ ਟਲੀ ਨੇ ਇਸ ਦੁਨੀਆ ਨੂੰ ਸਦਾ ਲਈ ਸਦੀਵੀ ਵਿਛੋੜਾ ਦੇ ਦਿੱਤਾ ਹੈ। ਉਹ 90 ਸਾਲ ਦੇ ਸਨ ਅਤੇ ਉਹਨਾਂ ਨੇ ਆਪਣੀ ਜ਼ਿੰਦਗੀ ਦਾ ਜ਼ਿਆਦਾ ਸਮਾਂ ਭਾਰਤ ਵਿੱਚ ਹੀ ਬਿਤਾਇਆ ਸੀ। ਧੰਨਵਾਦ।